ਸਤਿ ਸ਼੍ਰੀ ਅਕਾਲ ਜੀ, ਮੈਂ ਰਜਿੰਦਰ ਸਿੰਘ ਕੋਹਲੀ। ਸੋ ਅੱਜ ਦੇ ਕੈਰੀਅਰ ਨਾਲ ਸੰਬੰਧਿਤ ਵਿਸ਼ੇ ਪ੍ਰੋਗਰਾਮ 'ਚ ਮੈਂ ਆਪ ਜੀ ਦਾ ਸਵਾਗਤ ਕਰਦਾ। ਮੇਰੇ ਨਾਲ ਨੇ ਪ੍ਰੋਫੈਸਰ ਐਸ.ਕੇ. ਮਦਾਨ ਜੀ, ਜੋ ਕਿ ਡਾਇਰੈਕਟਰ ਅਕੈਡਮਿਕ ਨੇ GN Girls College Patiala ਦੇ। ਔਰ ਅਕਸਰ ਹੀ ਅਸੀਂ ਆਪਣੇ ਇਸ ਪ੍ਰੋਗਰਾਮ ਤੇ ਵੀਡੀਓ ਦੇ ਮਾਧਿਅਮ ਰਾਹੀਂ ਬੱਚਿਆਂ ਨੂੰ ਵਿੱਦਿਆ ਦੇ ਨਾਲ, ਖੇਤਰ ਨਾਲ ਜੁੜੇ ਵਿਸ਼ੇ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸੋ ਪ੍ਰੋਫੈਸਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you.
Professor ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਇੱਕ ਅਹਿਮ ਸਵਾਲ ਹੈ, ਮੈਂ ਪ੍ਰੋਫੈਸਰ ਸਾਹਿਬ ਬਾਰੇ ਵੀ ਤੁਹਾਨੂੰ ਦੱਸ ਦੇਣਾ ਚਾਹੂੰਗਾ ਵੀ ਇਹ ਉਹ ਪਰਸਨੈਲਿਟੀ ਨੇ ਜਿਨ੍ਹਾਂ ਨੇ ਵਿੱਦਿਆ ਦੇ ਖੇਤਰ 'ਚ ਇੱਕ ਆਪਣੀ ਪਹਿਚਾਣ ਬਣਾਈ ਹੈ ਔਰ ਇਹਨਾਂ ਦੇ ਪੜ੍ਹੇ ਬੱਚੇ ਜਿਹੜੇ ਅੱਜ ਆਈਏਐਸ, ਪੀਸੀਐਸ ਤੇ ਸੀਏ ਬਣ ਚੁੱਕੇ ਨੇ। ਸੋ ਬੜਾ ਅੱਛਾ ਲੰਬਾ ਤਜਰਬਾ, ਤਕਰੀਬਨ ਮੈਂ ਕਹੂੰਗਾ ਵੀ 40 ਸਾਲ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇਸ ਵਿੱਦਿਆ ਦੇ ਖੇਤਰ 'ਚ ਨਿਭਾਏ ਔਰ ਚੰਗੇ ਚੰਗੇ ਬੱਚਿਆਂ ਨੂੰ ਅਸਮਾਨ ਦੀਆਂ ਬੁਲੰਦੀਆਂ ਤੇ ਪਹੁੰਚਾਇਆ। ਸੋ ਅੱਜ ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇੱਕ ਬੜਾ ਵੱਡਾ ਹੈ ਜੀ ਅੱਜ ਮਾਪਿਆਂ ਦਾ, ਬੱਚਿਆਂ ਦਾ, ਕਿ 12ਵੀਂ ਦੇ exam ਦੇਣ ਜਾ ਰਹੇ ਨੇ ਬੱਚੇ ਔਰ ਮਾਪੇ ਬੜੇ ਦੁਵਿਧਾ ਦੇ ਵਿੱਚ ਨੇ, ਬੱਚੇ ਵੀ ਬੜੇ ਉਹਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਵਿਸ਼ੇ ਦੀ ਜਿਹੜੀ ਚੋਣ ਕਰਨੀ ਹੈ ਜਾਂ ਕੈਰੀਅਰ ਦੀ ਚੋਣ ਕਰਨੀ ਵੀ ਅਸੀਂ ਕਿਹੜੇ ਵਿਸ਼ਾ ਲੈ ਕੇ ਅੱਗੇ ਵਧੀਏ ਜਾਂ ਕਿਸ ਕੈਰੀਅਰ ਸੰਬੰਧਿਤ ਆਪਾਂ ਵਿਸ਼ਾ ਚੁਣੀਏ।
ਇਹ ਗੱਲ ਠੀਕ ਹੈ ਕੋਹਲੀ ਸਾਹਿਬ, ਕਿ ਪਲੱਸ 2 ਦੇ ਐਗਜ਼ਾਮਜ਼ ਸ਼ੁਰੂ ਹੋ ਚੁੱਕੇ ਹਨ। ਇਸ ਦੇ ਬਾਅਦ ਪੇਰੈਂਟਸ ਨੂੰ ਸਭ ਤੋਂ ਵੱਧ ਦੁਵਿਧਾ ਇਹ ਰਹਿੰਦੀ ਹੈ, ਸਟੂਡੈਂਟ ਨੂੰ ਵੀ ਰਹਿੰਦੀ ਹੈ ਕਿ ਇਸ ਦੇ ਬਾਅਦ ਅਸੀਂ ਕਿਹੜੇ ਵਿਸ਼ੇ ਦੀ ਚੋਣ ਕਰੀਏ। ਜੇ ਤਾਂ ਕੋਈ ਸਾਇੰਸ ਦਾ ਬੱਚਾ ਹੈ, ਉਹਦਾ ਆਈਕਿਊ ਲੈਵਲ ਬਹੁਤ ਅੱਛਾ ਹੈ, ਬ੍ਰਿਲੀਅੰਟ ਸਟੂਡੈਂਟ ਹੈ, ਤਾਂ ਉਹ ਜ਼ਰੂਰ ਇੰਜੀਨੀਅਰਿੰਗ ਵੱਲ ਧਿਆਨ ਦੇ ਸਕੇ, ਧਿਆਨ ਦੇਵੇ ਵੀ ਨਾ, ਪੇਰੈਂਟਸ ਨੂੰ ਵੀ ਦੇਣਾ ਚਾਹੀਦਾ ਹੈ। ਬਟ ਜਿਹੜਾ ਨਾਰਮਲ ਸਟੂਡੈਂਟ ਹੈ ਸਾਇੰਸ ਦੇ ਵਿੱਚ, ਉਹਨੂੰ ਮੇਰੇ ਹਿਸਾਬ ਨਾਲ ਕਿ ਜਿਹੜੇ ਆਮ ਛੋਟੇ ਛੋਟੇ ਇੰਜੀਨੀਅਰਿੰਗ ਕਾਲਜ ਖੁੱਲੇ ਹੋਏ ਹੈ, ਉੱਥੇ ਐਡਮਿਸ਼ਨ ਲੈ ਕੇ ਤੇ ਉਹਦੇ ਬਾਅਦ 15-20 ਹਜ਼ਾਰ ਰੁਪਏ ਦੀ ਨੌਕਰੀ ਕਰਨਾ, ਮਤਲਬ ਕਿ ਜੋ ਹੈ, ਮੈਨੂੰ ਤਾਂ ਨਹੀਂ ਉਹ ਚੰਗਾ ਲੱਗਿਆ। ਮੈਂ ਦੇਖਿਆ ਇੱਥੇ ਕਿ ਈਵਨ ਸਾਡੀ TCS company, Infosys ਵੀ ਬੱਚਿਆਂ ਨੂੰ ਇੰਜੀਨੀਅਰਿੰਗ ਦੇ 3-3 ਲੱਖ ਰੁਪਏ ਦਾ ਸਿਰਫ ਕਿਆ ਦਿੰਦੇ ਆ, ਪੈਕੇਜ ਦਿੰਦੇ ਆ। ਇਸ ਤੋਂ ਚੰਗਾ ਤਾਂ ਮੈਂ ਕਹਿੰਦਾ ਸਾਡਾ ਕਾਮਰਸ ਹੈ। ਸਾਡਾ ਕਾਮਰਸ ਦਾ ਬੱਚਾ ਤਾਂ ਸੈਲਫ ਇੰਪਲਾਇਡ ਹੋ ਕੇ 3 ਲੱਖ ਰੁਪਏ ਕਮਾ ਲੈਂਦਾ ਹੈ। ਮੇਰੇ ਬਹੁਤ ਸਾਰੇ ਸਟੂਡੈਂਟ ਹੈ ਜਿਨ੍ਹਾਂ ਨੇ ਬੀਕਾਮ ਕੀਤੀ ਹੈ, ਬੀਕਾਮ ਦੇ ਬਾਅਦ ਉਹਨਾਂ ਨੇ ਅਕਾਊਂਟਿੰਗ ਦਾ ਕੰਮ ਫੜਿਆ ਹੋਇਆ ਹੈ। ਬੜੇ ਸਟੂਡੈਂਟ ਹੈ ਜਿਹੜੇ ਜੀਐਸਟੀ ਰਿਟਰਨ ਭਰਦੇ ਆ ਸਿਰਫ। ਬੜੇ ਸਟੂਡੈਂਟ ਹੈ ਜਿਹੜੇ ਇਨਕਮ ਟੈਕਸ ਰਿਟਰਨ ਭਰ ਕੇ ਇੰਨਾ ਪੈਸਾ ਕਮਾ ਰਹੇ ਹੈ ਔਰ ਆਪਣੀ ਨੇਟਿਵ ਪਲੇਸ ਤੇ ਹੀ ਕਮਾ ਰਹੇ ਹੈ। ਜਦਕਿ ਇਨਫੋਸਿਸ ਦਾ, TCS ਦਾ ਤੁਹਾਨੂੰ 3 ਲੱਖ ਰੁਪਏ ਗੁੜਗਾਵਾਂ ਵਿੱਚ ਜਾ ਕੇ ਦੇਣਗੇ ਤਾਂ ਉੱਥੇ ਬੱਚਾ ਕੀ ਕਰੇਗਾ? ਤਾਂ ਮੈਂ ਆਪਣੇ ਮਾਪਿਆਂ ਨੂੰ ਵੀ ਕਹਿਣਾ ਚਾਹੁੰਦਾ, ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਜੇ ਤਾਂ ਬੱਚਾ ਬਹੁਤ ਚੰਗਾ ਹੈ, ਜ਼ਰੂਰ ਸਾਇੰਸ ਵਿੱਚ ਜਾਣਾ ਚਾਹੀਦਾ। ਆਰਟਸ ਦਾ ਬੱਚਾ ਹੈਗਾ, ਜੇ ਉਹਦੇ ਮਨ ਵਿੱਚ ਇਹ ਗੱਲ ਹੈਗੀ ਹੈ ਵੀ ਮੈਂ ਕੋਈ ਕੰਪੀਟੀਸ਼ਨ exam ਕਰਨਾ ਹੈ, ਉਹਨੂੰ ਇਕਨੋਮਿਕਸ ਤੇ ਮੈਥ ਲੈ ਕੇ ਅੱਗੇ ਵਧਣਾ ਚਾਹੀਦਾ ਹੈ।
ਜੇ ਕੋਈ ਬੱਚਾ ਇਹ ਸਮਝਦਾ ਹੈ ਵੀ ਮੈਂ IAS, PCS, IAS ਕਰਨੀ ਹੈ, PCS ਕਰਨੀ ਹੈ, ਉਹਨੂੰ ਉਸ ਤਰ੍ਹਾਂ ਦੇ ਸਬਜੈਕਟ ਲੈਣੇ ਚਾਹੀਦੇ ਹੈ। ਪਬਲਿਕ ਐਡ ਹੈਗਾ ਹੈ, ਮਤਲਬ ਕਿ ਹਿਸਟਰੀ ਹੈਗੀ ਹੈ ਜਾਂ ਪੋਲੀਟੀਕਲ ਸਾਇੰਸ ਹੈਗੀ ਹੈ। ਬਹੁਤ ਸਾਰੇ ਬੱਚੇ IAS political science ਲੈਂਦੇ ਆ, ਈਵਨ ਇੰਜੀਨੀਅਰਿੰਗ ਬੈਕਗ੍ਰਾਉਂਡ ਤੋਂ ਵੀ ਆ ਕੇ ਸਾਇੰਸ ਲੈਂਦੇ ਆ। ਜੇ ਉਹ ਮਾਪਿਆਂ ਦੇ ਦਿਮਾਗ ਵਿੱਚ ਹੋਵੇ ਕਿ ਸਾਡਾ ਬੱਚਾ ਦਾ IQ level ਬਹੁਤ ਅੱਛਾ ਹੈ, ਆਰਟਸ ਦਾ ਹੈ, ਤਾਂ ਕਿਉਂ ਨਾ ਉਹ IAS ਵੱਲ ਸ਼ੁਰੂ ਤੋਂ ਹੀ ਜਾਵੇ? ਹਿਸਟਰੀ ਸ਼ੁਰੂ ਤੋਂ ਪੜ੍ਹ ਲਵੇ, ਪੋਲੀਟੀਕਲ ਸਾਇੰਸ ਸ਼ੁਰੂ ਤੋਂ ਪੜ੍ਹ ਲਵੇ। ਬਿਲਕੁਲ। ਉਹਦਾ ਬੇਸ ਬਣ ਜਾਂਦਾ ਹੈ। ਬਿਲਕੁਲ। ਤੇ ਉਹਦੇ ਬਾਅਦ ਜਾ ਕੇ ਜਾਵੇ ਤਾਂ ਫਿਰ ਬੜਾ ਮੁਸ਼ਕਿਲ ਪੈਂਦਾ ਹੈ।
ਇੱਕ ਚੀਜ਼ ਹੋਰ ਵੀ ਹੈ ਪ੍ਰੋਫੈਸਰ ਸਾਹਿਬ, ਜਿੱਦਾਂ ਤੁਸੀਂ ਗੱਲਬਾਤ ਦੱਸ ਰਹੇ ਹੋ ਵੀ ਜਿੱਦਾਂ IAS ਜਾਂ ਬੱਚੇ ਬਣਦੇ ਆ, ਸਟਰੀਮ 'ਚ ਜਾਂਦੇ ਆ, ਜਿੱਦਾਂ ਪਲੱਸ 1 ਪਲੱਸ 2 ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਬੱਚੇ ਜਿਨ੍ਹਾਂ ਨੇ ਕੋਈ ਆਰਟਸ ਵਿਸ਼ਾ ਲਿਆ ਹੁੰਦਾ ਜਾਂ ਸਾਇੰਸ, ਮੈਡੀਕਲ, ਨਾਨ ਮੈਡੀਕਲ ਵੀ ਬੱਚੇ ਇੰਟਰਸਟ ਲੈਂਦੇ ਆ, ਕੀ ਉਹ ਵੀ ਕਮਰਸ ਦੇ ਵਿੱਚ ਜਾ ਸਕਦੇ? ਜਿੱਦਾਂ ਤੁਸੀਂ ਦੱਸਿਆ ਵੀ ਕਮਰਸ ਦੇ ਵਿੱਚ ਬੰਦਾ ਸਵੈ ਰੋਜ਼ਗਾਰ ਵੀ ਹੋ ਸਕਦਾ, ਬੜੇ ਅੱਛੇ ਵਸੀਲੇ ਆ ਉਹਦੇ।
ਹਾਂ, ਡੈਫੀਨੇਟਲੀ। ਹੁਣ ਤਾਂ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਇਹ ਆ ਗਿਆ ਕਿ ਅਗਰ ਤੁਹਾਡੇ ਕਿਸੇ ਵੀ ਸਟਰੀਮ ਵਿੱਚ 50% ਮਾਰਕਸ ਹੈ, ਭਾਵੇਂ ਉਹ ਆਰਟਸ ਵਿੱਚ ਹੈ, ਭਾਵੇਂ ਸਾਇੰਸ ਵਿੱਚ ਹੈ, ਭਾਵੇਂ ਕਾਮਰਸ ਵਿੱਚ ਹੈ, you can pursue the BCom, no problem. BCom ਕਰਨ ਦੇ ਬਾਅਦ ਬੱਚੇ ਨੂੰ ਨਾ ਕੇਵਲ ਡਿਗਰੀ ਲੈਣ ਵਾਸਤੇ ਉਹ ਕਾਮਯਾਬ ਹੁੰਦਾ ਹੈ, ਪਰ ਮੈਂ ਕਹਿੰਦਾ ਵੀ ਇਸ ਤਰ੍ਹਾਂ ਦੇ ਵੀ ਬੱਚੇ ਹੈ ਜਿਹੜੇ ਆਪਣੇ ਆਪ ਨੂੰ ਸੈਲਫ ਇੰਪਲਾਇਡ ਕਰ ਲੈਂਦੇ ਆ। ਬੱਚੇ 'ਚ ਸਪਾਰਕ ਹੋਣਾ ਚਾਹੀਦਾ ਹੈ। ਬਿਲਕੁਲ। ਉਹ ਸਪਾਰਕ ਕਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨ ਤੁਹਾਨੂੰ ਦੇ ਸਕਦੀ ਹੈ, ਬੱਚੇ ਨੂੰ ਕਿਵੇਂ ਗਾਈਡ ਕੀਤਾ ਜਾ ਸਕਦਾ ਹੈ, ਬੱਚੇ ਦਾ ਇੰਟਰਸਟ ਵਾਚ ਕਰਕੇ ਉਹਨਾਂ ਨੂੰ ਉੱਦਾਂ ਦੀ ਮੈਂਟਰਸ਼ਿਪ ਦੇਣਾ, ਸਾਡੀ GN girls college ਦੀ ਇਹ ਪ੍ਰਾਇਓਰਟੀ ਹੈ ਆਲ ਦਾ ਟਾਈਮ। ਜੀ। ਈਵਨ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਬੱਚਿਆਂ ਨੂੰ ਸਟਾਕ ਐਕਸਚੇਂਜ ਮਾਰਕੀਟ ਵੱਲ ਕਿਉਂ ਨਾ ਲਾਇਆ ਜਾਵੇ। ਬੜੇ ਐਸੇ ਇੰਸਟੀਚਿਊਟ ਹੈ ਜਿਹੜੇ ਬੱਚਿਆਂ ਨੂੰ ਜੇਬ ਖਰਚੀ ਤੋਂ ਮਤਲਬ ਕਿ ਬਚਾ ਕੇ ਥੋੜ੍ਹੀ ਇਨਵੈਸਟਮੈਂਟ ਕਰਵਾਉਣਾ ਜਾਣਦੇ ਹੈ।
ਬਿਲਕੁਲ ਜੀ, ਬਿਲਕੁਲ।
ਤੇ ਬੱਚੇ ਨੂੰ ਇੰਟਰਸਟ ਕ੍ਰੀਏਟ ਕਰਨਾ, ਇਹ ਬਹੁਤ ਅੱਜ ਦੀ ਪ੍ਰਾਇਓਰਟੀ ਹੈ। ਸਿਰਫ ਨੌਕਰੀਆਂ ਵੱਲ ਭੱਜਣਾ, ਉਹ ਨੌਕਰੀਆਂ, ਇਹ ਨਹੀਂ ਹੈ ਵੀ ਨੌਕਰੀਆਂ ਨਹੀਂ ਹੈ, ਮੈਂ ਕਹਿੰਦਾ ਨੌਕਰੀਆਂ ਹੁਣ ਵੀ ਹੈ, ਪਰ ਬੱਚਿਆਂ ਵਿੱਚ ਉਹ ਸਕਿੱਲ ਨਹੀਂ ਹੈ। ਉਹ ਸਕਿੱਲ ਕਿਵੇਂ ਦਿੱਤੀ ਜਾਵੇ, ਇਹ ਸਾਡੀ ਐਜੂਕੇਸ਼ਨਲ ਇੰਸਟੀਟਿਊਸ਼ਨ ਦੀ ਜ਼ਿੰਮੇਵਾਰੀ ਹੈ। ਤੇ ਅੱਜ ਦੀ ਜ਼ਿੰਮੇਵਾਰੀ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਉਹ ਤਾਂ ਸਿਰਫ ਜਿਹੜੀ ਤੁਹਾਡੀ ਯੂਨੀਵਰਸਿਟੀ ਦੀ ਕਰਿਕੂਲਮ ਹੈਗਾ, ਉਹਦੇ ਹਿਸਾਬ ਨਾਲ ਡਿਗਰੀ ਲਵਾ ਕੇ ਭੇਜ ਦਿੰਦੇ ਆ। ਬੱਚੇ ਦਾ ਇੰਟਰਸਟ ਕੀ ਹੈ, ਬੱਚੇ ਨੂੰ ਕਿਵੇਂ ਅੱਗੇ ਗਾਈਡ ਕੀਤਾ ਜਾਵੇ, ਐਦਾਂ ਦੀ ਕੋਈ ਗਾਈਡੈਂਸ ਹੈ ਨਹੀਂ।
ਪ੍ਰੋਫੈਸਰ ਸਾਹਿਬ, ਜਿਵੇਂ ਤੁਸੀਂ ਇੱਕ ਬੜਾ ਅੱਛਾ ਤਜਰਬਾ ਤੁਹਾਡਾ ਡਾਇਰੈਕਟਰ ਅਕੈਡਮਿਕ ਬਤੌਰ ਸੇਵਾ ਦੇ ਵਿੱਚ ਹੋ ਤੁਸੀਂ GN girls college ਹੋ। ਮੈਂ ਇੱਕ ਅਹਿਮ ਸਵਾਲ ਹੋਰ ਵੀ ਹੈ, ਜਿੱਦਾਂ ਬੱਚਿਆਂ ਦੇ ਦੇਖਿਆ ਵੀ ਅੱਜ ਕੱਲ੍ਹ ਪੜ੍ਹਾਈ 'ਚ ਸਟ੍ਰੈਸ ਲੈਵਲ ਬੜਾ ਹੁੰਦਾ ਹੈ, ਵੀ ਜਿੱਦਾਂ ਹੋਰ ਵੀ ਟੈਸਟ ਕੰਡਕਟ ਕਰਨੇ ਆ ਜਾਂ ਹੋਰ ਅੱਜ ਕੱਲ੍ਹ ਬੜਾ ਕੁਝ ਹੋ ਗਿਆ, ਵਿਸ਼ੇ ਕੋਰਸ ਲੋਕ ਬੱਚੇ ਜੁਆਇਨ ਕਰਦੇ ਆ ਜਾਂ ਬਾਹਰ ਜਾ ਕੇ ਟਿਊਸ਼ਨਸ ਲੈਂਦੇ ਆ ਜਾਂ ਸਟ੍ਰੈਸ ਲੈਵਲ ਵੱਧ ਗਿਆ, ਕਾਉਂਸਲਿੰਗ ਨਹੀਂ ਪ੍ਰੋਪਰ ਉਹਨਾਂ ਨੂੰ ਮਿਲਦੀ ਵੀ ਉਹਨਾਂ ਦੇ ਵਿਸ਼ੇ ਬਾਰੇ ਜਾਂ ਵਿਸ਼ੇ ਦੇ ਕੈਰੀਅਰ ਸੰਬੰਧੀ ਕੋਈ ਜਿਵੇਂ ਕਾਉਂਸਲਿੰਗ ਵੀ ਤੁਹਾਡਾ ਅਦਾਰਾ ਜਿਹੜਾ ਕਾਲਜ ਹੈ ਉਹ ਕਰਦਾ ਜੀ?
ਹਾਂ, ਡੈਫੀਨੇਟਲੀ, ਅਸੀਂ ਤਾਂ ਮੇਨ ਐਮਫੈਸਿਸ ਹੀ ਕਾਉਂਸਲਿੰਗ ਤੇ ਦੇ ਰਹੇ ਹਾਂ। ਸਾਡੇ ਕੋਲ ਬੱਚੇ ਐਡਮਿਸ਼ਨ ਲਵੇ ਨਾ ਲਵੇ, ਸਾਡਾ ਗਰਲਜ਼ ਕਾਲਜ ਹੈ, ਬੱਚੇ ਆਣ, ਬੁਆਏਜ਼ ਵੀ ਆਣ, ਗਰਲਜ਼ ਵੀ ਆਣ, we shall definitely guide them. ਅਸੀਂ ਉਹਨਾਂ ਨੂੰ ਕਾਉਂਸਲਿੰਗ ਦੇਵਾਂਗੇ ਤੇ ਉਹ ਸਾਡਾ ਆ ਕੇ ਇੱਥੇ ਸਟਰਕਚਰ ਵੀ ਦੇਖਣ ਤੇ ਸਾਡੀ ਕਾਉਂਸਲਿੰਗ ਵੀ ਦੇਖਣ ਤੇ ਉਸੇ ਹਿਸਾਬ ਨਾਲ ਅਗਰ ਉਹ ਆਪਣਾ ਡਿਸੀਜਨ ਲੈਂਦੇ ਆ ਤਾਂ ਦੇਖੋ, ਮੈਂ ਹਮੇਸ਼ਾ ਇਹ ਕਹਿਣਾ ਕਿ ਕੇਵਲ bookish knowledge is not enough. ਔਰ ਅੱਜ ਕੱਲ੍ਹ ਦੇ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਉਹ ਸਿਰਫ ਬੁਕਿਸ਼ ਨੌਲੇਜ ਤੇ ਐਮਫੈਸਿਸ ਕਰ ਰਹੇ ਹੈ। ਸਾਡਾ ਐਮਫੈਸਿਸ ਹੈ ਕਿ ਅਸੀਂ ਬੱਚੇ ਨੂੰ ਕੋਈ ਸੈਲਫ ਐਮਪਲਾਇਡ ਵੀ ਬਣਵਾਈਏ। ਡਿਗਰੀ ਤਾਂ ਦਵਾਵਾਂਗੇ ਦਵਾਵਾਂਗੇ, ਉਹ ਤਾਂ ਕੋਈ ਗੱਲ ਹੀ ਨਹੀਂ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਉਹਦੇ ਨਾਲ ਸੈਲਫ ਐਮਪਲਾਇਡ ਕਿਵੇਂ ਹੋ ਸਕਦਾ ਬੱਚਾ, ਅਸੀਂ ਉਹਨੂੰ ਉਹਦੀ ਵੀ ਗਾਈਡੈਂਸ ਦੇਵਾਂਗੇ। ਸਾਡੇ ਬਹੁਤ ਸਾਰੇ ਬੱਚੇ ਬੀਕਾਮ ਕਰਨ ਦੇ ਬਾਅਦ ਉਹਨਾਂ ਨੇ ਸਟਾਰਟਅਪ ਸਟਾਰਟ ਕੀਤਾ and they are very successful. ਕੋਈ ਬਿਜ਼ਨਸ ਵੱਲ ਜਾਣਾ ਚਾਹੁੰਦਾ, ਉਹਦਾ ਇੰਟਰਸਟ ਬਿਜ਼ਨਸ ਵੱਲ ਹੈ, ਉਸੇ ਕਿਵੇਂ ਬਿਜ਼ਨਸ ਕਰ ਸਕਦਾ ਹੈ? ਜੇ ਉਹਦਾ ਕੋਈ ਇੰਟਰਸਟ ਬੀਕਾਮ ਦੇ ਨਾਲ ਨਾਲ ਕੋਈ ਡਿਪਲੋਮਾ ਲੈਣ ਦੇ ਲਈ ਹੈ, ਡਿਜੀਟਲ ਮਾਰਕੀਟਿੰਗ ਹੈ, ਮਾਡਰਨ ਜਿਹੜੀ ਟੈਕਨੋਲੋਜੀ ਆ ਰਹੀ ਹੈ, ਉਹਦੇ ਨਾਲ ਰਿਲੇਟਡ ਬਹੁਤ ਸਾਰੇ ਕੋਰਸਿਸ ਹੈ, ਅਸੀਂ ਐਟਲੀਸਟ ਗਾਈਡ ਤਾਂ ਕਰ ਸਕਦੇ ਹਾਂ। ਅਸੀਂ ਆਪਣੀ ਇੰਸਟੀਟਿਊਸ਼ਨ ਵਿੱਚ ਸਟਾਕ ਮਾਰਕੀਟ ਦੇ ਵਿੱਚ ਬੱਚਿਆਂ ਦਾ ਇੰਟਰਸਟ ਕ੍ਰੀਏਟ ਕਰਾਉਣਾ ਚਾਹੁੰਦੇ ਹਾਂ, ਖੁਦ ਬਣਵਾਵਾਂਗੇ ਇੱਥੇ ਉਹਨਾਂ ਨੂੰ ਕੋਈ how to open the demat account, how to make the trading, how to make the investment, how to analyze the things. ਤਾਂ ਉਹ ਬੱਚਿਆਂ ਨੂੰ ਇੱਕ ਘੱਟ ਤੋਂ ਘੱਟ ਸਪਾਰਕ ਤਾਂ ਕਰਦੀ ਹੈ ਨਾ ਉਹਨਾਂ ਦੇ ਮਾਈਂਡ ਵਿੱਚ ਵੀ ਇਹ ਹੋ ਸਕਦਾ ਹੈ। ਅਸੀਂ ਨਹੀਂ ਕਹਿੰਦੇ ਵੀ ਪੈਸਾ ਤੁਸੀਂ ਕੋਈ ਉਧਾਰ ਲੈ ਕੇ ਇਨਵੈਸਟਮੈਂਟ ਕਰਨੀ ਹੈ। ਆਪਣੀ ਜੇਬ ਖਰਚੀ ਚੋਂ 500 ਰੁਪਏ ਬਚਾ ਕੇ ਤੁਸੀਂ ਇਨਵੈਸਟ ਕਰਕੇ ਦੇਖੋ, 6 ਮਹੀਨੇ ਬਾਅਦ ਦੇਖਣਾ ਵੀ ਤੁਹਾਡਾ ਕਿੱਥੇ ਗਰੋ ਹੋ ਰਿਹਾ ਪੈਸਾ ਕਿ ਨਹੀਂ। ਵੈਲਥ ਕ੍ਰੀਏਸ਼ਨ ਇਹੀ ਹੈ। This is a wealth creation.
ਬਿਲਕੁਲ। ਪ੍ਰੋਫੈਸਰ, ਇੱਕ ਚੀਜ਼ ਹੋਰ ਵੀ ਹੈ ਵੀ ਮਾਪਿਆਂ ਦੇ ਮਨ ਦੇ ਵਿੱਚ ਸਵਾਲ ਰਹਿੰਦਾ ਵੀ ਜਿੱਦਾਂ ਬੱਚੇ ਜਿਹੜੇ ਤਾਂ ਠੀਕ ਹੈ ਕਮਰਸ ਕਰਦੇ ਆ ਜਾਂ ਕਮਰਸ ਫੀਲਡ 'ਚ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਏ ਤਾਂ ਵੀ ਰੁਜ਼ਗਾਰ ਵੀ ਨਹੀਂ ਮਿਲਦਾ, ਕੰਮਕਾਰ ਜਿਹੜਾ ਸਵੈ ਰੋਜ਼ਗਾਰ ਹੋਣਾ ਬੜਾ ਜ਼ਰੂਰੀ ਹੈ। ਸਕਿੱਲ ਦੀ ਗੱਲ ਵੀ ਜਦੋਂ ਕਰਦੇ ਆ ਵੀ ਬੱਚਾ ਕੋਈ ਕੰਮ ਸਿੱਖੇ ਜਿਹਦੇ ਨਾਲ ਉਹ ਆਪਣਾ ਕੰਮ ਨੂੰ ਕਾਰੋਬਾਰ ਕਰ ਸਕੇ। ਕੀ ਕਮਰਸ ਤੋਂ ਇਲਾਵਾ ਹੋਰ ਵੀ ਕੁਝ ਐਸੇ ਵਿਸ਼ੇ ਹੈ ਵੀ ਜਿਹਦੇ ਵਿੱਚ ਬੱਚਾ ਆਪਣੇ ਸਵੈ ਰੋਜ਼ਗਾਰ ਹੋ ਸਕਦਾ ਹੈ?
ਸਵੈ ਰੋਜ਼ਗਾਰ ਦਾ ਦੇਖੋ, ਮੈਂ ਤੁਹਾਨੂੰ ਦੱਸਾਂ, ਮੈਂ ਇੱਥੇ ਆਰਟਸ ਦੇ ਅਸੀਂ ਇੱਕ ਵਰਕਸ਼ਾਪ ਲਗਾਈ ਸੀ ਬੱਚਿਆਂ ਦੇ ਵਾਸਤੇ। ਅਸੀਂ ਬੱਚਿਆਂ ਦਾ ਇੰਟਰਸਟ ਜਾਣਨਾ ਚਾਹੁੰਦੇ ਸੀ। ਬੱਚੇ ਬਹੁਤ ਅੱਛੇ ਬੇਕਰੀ ਦੇ, ਕੁੜੀਆਂ ਬੜੀ ਅੱਛੀਆਂ ਬੇਕਰੀ ਬਣਾਉਂਦੀਆਂ, ਕੇਕ ਬਣਾਉਂਦੀਆਂ। ਮੈਂ ਜਾਣਦਾ ਐਸੀ ਫੈਮਲੀਜ਼ ਨੂੰ ਮੇਰੇ
ਅੱਜ ਕੱਲ੍ਹ ਬੜਾ ਰੁਝਾਨ ਚੱਲਿਆ ਹੋਇਆ ਜੀ ਇਹ ਚੀਜ਼ਾਂ ਨੂੰ ਲੈ ਕੇ।
ਘਰ ਤੋਂ ਹੀ ਕੇਕ ਬਣਾ ਕੇ ਈਵਨ ਸਵਿਗੀ ਤੇ ਤੇ ਉਸ ਤੇ ਜ਼ੋਮੈਟੋ ਤੇ ਉਹਨਾਂ ਨੇ ਪਾਇਆ ਹੋਇਆ, ਤਾਂ ਉੱਥੋਂ ਹੀ ਸਮਾਨ ਵਿਕੀ ਜਾਂਦਾ ਹੁੰਦਾ, ਘਰ ਬੈਠੇ ਹੀ ਬੱਚੇ, ਸਾਰੀ ਫੈਮਿਲੀ ਉੱਥੇ ਲੱਗੀ ਹੋਈ ਹੈ। ਬਿਲਕੁਲ। And they earn lakhs of rupees. ਮੇਰੇ ਪਿੰਡ ਦੇ ਵਿੱਚ, ਮੇਰਾ ਪਿੰਡ ਨਹੀਂ, ਮੇਰਾ ਸ਼ਹਿਰ ਹੈ ਕੈਥਲ, ਮੈਂ ਉੱਥੇ ਦੇਖਦਾ ਵੀ ਐਸੇ ਬਿਜ਼ਨਸ ਹੈ ਫਸਟ ਕਲਾਸ। ਜੇ ਬੱਚੇ ਦਾ ਕਿਸੇ ਦਾ ਇੰਟਰਸਟ ਹੈਗਾ, ਕਿਉਂ ਨਾ ਉਹਨਾਂ ਨੂੰ ਉਸ ਸਾਈਡ ਤੇ ਲਾਇਆ ਜਾਵੇ?
BA ਦੇ ਨਾਲ ਨਾਲ ਉਹਨੂੰ ਕਿਹਾ ਜਾਵੇ ਵੀ ਤੂੰ ਇਸ ਤਰ੍ਹਾਂ ਇੰਟਰਸਟ ਕ੍ਰੀਏਟ ਕਰ, ਵਰਕਸ਼ਾਪ ਲਗਾ ਦਿੰਦੇ ਆ, ਕਿਸੇ ਦਾ ਪੇਂਟਿੰਗ 'ਚ ਹੈ, ਕਿਸੇ ਦਾ ਫੋਟੋਗ੍ਰਾਫੀ 'ਚ ਹੈ। ਬੱਚੇ ਦਾ ਇੰਟਰਸਟ ਦੇਖ ਕੇ ਉਹਦੇ ਹਿਸਾਬ ਨਾਲ ਗਾਈਡ ਕਰਨਾ ਹੀ ਅੱਜ ਦੀ ਮਤਲਬ ਕਿ ਜ਼ਰੂਰਤ ਹੈ।
ਜੀ, ਜਿੱਦਾਂ ਪ੍ਰੋਫੈਸਰ ਸਾਹਿਬ, ਇੱਕ ਆਖਰੀ ਅਹਿਮ ਸਵਾਲ ਹੈ ਵੀ ਜਿੱਦਾਂ ਕਾਲਜ ਤੁਸੀਂ ਕੁੜੀਆਂ ਦਾ ਕਾਲਜ ਹੈ, ਲੜਕੀਆਂ ਦਾ ਕਾਲਜ ਹੈ, ਜਿੱਦਾਂ ਪਹਿਲਾਂ ਵੀ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਾਫੀ ਕੁਝ ਮਾਪਿਆਂ ਨੂੰ ਜਾਗਰੂਕ ਕਰਵਾਇਆ, ਕਾਲਜ ਬਾਰੇ ਦੱਸਿਆ ਔਰ ਕਾਲਜ ਦੀਆਂ ਇੱਥੇ ਦੀਆਂ ਜੋ ਮੈਨੇਜਮੈਂਟ ਹੈ, ਜੋ ਵੀ ਇੱਥੇ ਕੋਆਪਰੇਟਿਵ, ਜਿੱਦਾਂ ਕਹੀਏ ਬੜਾ ਅੱਛਾ ਮਾਹੌਲ ਹੈ ਇੱਥੇ ਕਾਲਜ ਦਾ, ਵੀ ਜਿੱਦਾਂ ਬੱਚੇ ਦੂਰੋਂ ਨੇੜਿਓਂ ਇੱਥੇ ਬੱਚੇ ਕੁੜੀਆਂ ਪੜ੍ਹਨ ਆਉਂਦੀਆਂ ਨੇ, ਐਟਮੋਸਫੀਅਰ ਵੀ ਬੜਾ ਅੱਛਾ ਦੱਸਿਆ ਗਿਆ ਸੀਗਾ। ਪਰ ਜਿੱਦਾਂ ਇੱਕ ਅਹਿਮ ਸਵਾਲ ਹੁੰਦਾ ਵੀ ਮਾਪਿਆਂ ਦੇ ਮਨਾਂ ਦੇ ਵਿੱਚ ਹੁੰਦਾ ਵੀ ਜਿੱਦਾਂ ਕੁੜੀਆਂ ਜਿਵੇਂ ਜਿਸ ਕਾਲਜ ਜਿੱਥੇ ਪੜ੍ਹ ਰਹੀਆਂ ਨੇ ਤੇ ਜਿੱਥੇ ਵੀ ਉਹਨਾਂ ਦੀ ਕਹਿ ਲਓ ਵੀ ਇੱਕ ਵਿਸ਼ਾ ਜੋ ਉਹਨਾਂ ਨੇ ਕੋਈ ਵੀ ਵਿਸ਼ਾ ਚੁਣਿਆ, ਚਾਹੇ ਆਰਟਸ ਹੈ ਜਾਂ ਕੋਈ ਵੀ ਆਪਾਂ ਜੋ ਵੀ ਆਪਾਂ ਇਸ ਕਾਲਜ ਦੇ ਵਿੱਚ ਕਰਵਾ ਰਹੇ ਹਾਂ, ਵੀ ਇੱਕ ਵਿਸ਼ਾ ਹੁੰਦਾ ਵੀ ਕਈ ਵਾਰੀ ਆਪਾਂ ਚੀਜ਼ ਹੁੰਦੀ ਹੈ ਵੀ ਕਿਸੇ ਨਾ ਕਿਸੇ ਬੱਚੇ ਦੇ ਉੱਪਰ ਥੋਪੀ ਜਾਂਦੀ ਹੈ। ਕਈ ਵਾਰੀ ਕੋਈ ਐਸਾ ਮਤਲਬ ਮਾਹੌਲ ਬਣ ਜਾਂਦਾ ਵੀ ਕਈ ਵਾਰੀ ਬੱਚਾ ਕਰਨਾ ਕੁਝ ਹੋਰ ਚਾਹੁੰਦਾ ਹੈ ਪਰ ਹੋ ਕੁਝ ਹੋਰ ਜਾਂਦਾ ਹੈ। ਇਸ ਤਰ੍ਹਾਂ ਦੇ ਬੱਚੇ ਵੀ ਹੁੰਦੇ ਆ, ਵੀ ਉਹਨਾਂ ਨੂੰ ਸਹੀ ਟਰੈਕ ਤੇ ਕਿਵੇਂ ਤੁਸੀਂ ਲੈ ਕੇ ਆਓਗੇ ਜੇ ਉਹਨਾਂ ਨੂੰ ਟਰੈਕ ਤੇ ਲੈਣਾ ਹੋਵੇ ਸਹੀ?
ਨਹੀਂ, ਸਾਡੇ ਕੋਲ ਆ ਕੇ ਪੇਰੈਂਟਸ ਅਗਰ ਗਾਈਡੈਂਸ ਲੈਣਾ ਚਾਹੁੰਦੇ ਆ, ਬੱਚੇ ਨੂੰ ਲੈ ਕੇ ਆਣ, ਅਸੀਂ ਬੱਚੇ ਦੀ ਸਾਈਕੀ ਸਮਝ ਕੇ, ਬੱਚੇ ਦਾ ਇੰਟਰਸਟ ਸਮਝ ਕੇ ਉਹਨਾਂ ਨੂੰ ਗਾਈਡ ਵੀ ਕਰ ਸਕਦੇ ਹਾਂ। ਸਾਡਾ ਮੈਨੇਜਮੈਂਟ ਜਿਹੜੀ ਹੈ ਨਾ, ਉਹ ਐਜੂਕੇਸ਼ਨ ਫੀਲਡ ਨਾਲ ਰਿਲੇਟਡ ਹੈ। ਮੈਂ ਤੁਹਾਨੂੰ ਦੱਸਾਂ, ਸਾਡੇ ਚੇਅਰਮੈਨ ਸਾਹਿਬ ਵੀ ਐਜੂਕੇਸ਼ਨ ਨਾਲ ਰਿਲੇਟਡ, ਮਤਲਬ ਕਿ ਜੋ ਹੈ ਸੰਬੰਧਿਤ ਹੈ, ਫਰੈਟਰਨਿਟੀ ਦੇ ਬੰਦੇ ਹੈ। ਤਾਂ ਉਹਨਾਂ ਦਾ ਇੰਟਰਸਟ ਵੀ ਇਹੀ ਹੈ ਵੀ ਅਸੀਂ ਇੱਕ ਵਧੀਆ ਜਿਹੀ ਐਜੂਕੇਸ਼ਨ ਪ੍ਰੋਵਾਈਡ ਕਰੀਏ। ਹੋਰ ਡਿਗਰੀ ਦੇ ਇਲਾਵਾ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਆਪਾਂ ਹੋਰ ਕਿਵੇਂ ਗਾਈਡ ਕਰ ਸਕਦੇ ਹਾਂ, ਉਹਨਾਂ ਦੀ ਹਮੇਸ਼ਾ ਇਹ ਪ੍ਰਾਇਓਰਟੀ ਰਹਿੰਦੀ ਹੈ, ਕਿਉਂਕਿ he himself belongs to the ਮਤਲਬ ਕਿ ਐਜੂਕੇਸ਼ਨ ਫਰੈਟਰਨਿਟੀ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਰਵਣ ਜੀ, ਐਸ.ਕੇ. ਮਦਾਨ, ਜੋ ਕਿ ਡਾਇਰੈਕਟਰ ਅਕੈਡਮਿਕ ਨੇ ਇਸ ਕਾਲਜ ਦੇ ਵਿੱਚ। ਸੋ ਬੜੀ ਹੀ ਮੈਂ ਕਹੂੰਗਾ ਵੀ ਭਰਪੂਰ ਔਰ ਜਿਹੜੀ ਜਾਣਕਾਰੀ ਅੱਜ ਇਹਨਾਂ ਨੇ ਸਾਂਝੀ ਕੀਤੀ ਹੈ ਤੁਹਾਡੇ ਨਾਲ। ਸੋ ਬੱਚੇ ਵੀ ਇਸ ਵੀਡੀਓ ਨੂੰ ਜ਼ਰੂਰ ਦੇਖਣਗੇ, ਮਾਪੇ ਵੀ ਜ਼ਰੂਰ ਦੇਖਣਗੇ। ਪਰ ਗੱਲ ਹੈ ਵੀ ਜਿਸ ਤਰ੍ਹਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਜੇ ਕੋਈ ਤੁਹਾਡਾ ਵੀ ਕੋਈ ਸਵਾਲ ਹੈ ਜਾਂ ਤੁਸੀਂ ਵੀ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਆਪਣੇ ਬੱਚੇ ਬਾਰੇ ਜਾਣਕਾਰੀ, ਕੋਈ ਕੈਰੀਅਰ ਬਾਰੇ, ਉਹਦੇ ਵਿਸ਼ੇ ਬਾਰੇ ਲੈਣਾ ਚਾਹੁੰਦੇ ਹੋ, ਤਾਂ ਇਸ ਸਕਰੀਨ ਦੇ ਉੱਪਰ ਕਾਲਜ ਦੇ ਜਿਹੜੇ ਨੰਬਰਸ ਨੇ, ਇਨਕੁਆਇਰੀ ਨੰਬਰ, ਉਹ ਵੀ ਡਿਸਪਲੇ ਨੇ, ਤੁਸੀਂ ਕਾਲ ਵੀ ਕਰ ਸਕਦੇ ਹੋ। ਸੋ ਬੜਾ ਅੱਛਾ ਵਿਸ਼ਾ ਰਿਹਾ ਅੱਜ ਦਾ ਵੀ ਜਿਹੜੇ ਬੱਚੇ ਅੱਜ 12ਵੀਂ ਦੇ ਪੇਪਰ ਦੇਣ ਜਾ ਰਹੇ ਨੇ, exam ਦੇਣ ਜਾ ਰਹੇ ਨੇ, ਉਹ ਕਿਹੜਾ ਵਿਸ਼ਾ ਚੁਣਨ, ਕਿਹੜੇ ਵਿਸ਼ੇ ਦੀ, ਜਾਂ ਉਹਨਾਂ ਨੂੰ ਕੀ ਲੱਗਦਾ ਵੀ ਜਿੱਦਾਂ ਕਈ ਵਾਰੀ ਹੁੰਦਾ ਵੀ ਆਪਣੇ ਆਪ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਕੀ ਕਰਨਾ ਚਾਹੁੰਦੇ ਹਾਂ, ਪਰ ਉਸ ਤਰ੍ਹਾਂ ਦੀ ਜਿਹੜੀ ਕਾਉਂਸਲਿੰਗ ਦੀ ਗੱਲ ਹੈ ਵੀ ਇੱਕ ਸਹੀ ਕਾਉਂਸਲਿੰਗ ਤੁਹਾਨੂੰ ਇਸ ਕਾਲਜ ਦੇ ਵਿੱਚੋਂ, ਇਸ ਕਾਲਜ ਦੀ ਮੈਨੇਜਮੈਂਟ ਵੱਲੋਂ। ਔਰ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਵੀ ਸਰਵਣ ਜੀ ਜਿਹੜੇ ਨੇ ਇੱਕ ਬੜਾ ਲੰਬਾ ਅਰਸਾ ਇਹਨਾਂ ਨੇ ਵਿੱਦਿਆ ਦੇ ਖੇਤਰ 'ਚ ਬਿਤਾਇਆ ਔਰ ਬੜੇ ਬੱਚੇ ਇਹਨਾਂ ਤੋਂ ਪੜ੍ਹ ਕੇ IAS, PCS ਤੇ ਅੱਜ CA ਬਣ ਚੁੱਕੇ ਨੇ ਔਰ ਬੁਲੰਦੀਆਂ ਦੇ ਉੱਪਰ ਨੇ ਔਰ ਬੜਾ ਅੱਛਾ ਕੰਮ ਕਰ ਰਹੇ ਨੇ ਔਰ ਕਈਆਂ ਨੂੰ ਰੁਜ਼ਗਾਰ ਵੀ ਦੇ ਰਹੇ ਨੇ। ਸੋ ਤੁਸੀਂ ਵੀ ਆਪਣੇ ਮਨਪਸੰਦ ਜਿਹੜਾ ਉਹਨਾਂ ਦਾ ਤੁਹਾਡਾ ਕੋਰਸ ਹੈ, ਤੁਸੀਂ ਕਰਨਾ ਚਾਹੁੰਦੇ ਹੋ, ਵਿਸ਼ਾ ਚੁਣਨਾ ਚਾਹੁੰਦੇ ਹੋ, ਜ਼ਰੂਰ ਚੁਣੋ। ਇਸ ਕਾਲਜ 'ਚ ਵਿਜ਼ਿਟ ਕਰੋ। ਇਸ ਕਾਲਜ ਦੀ ਮੈਨੇਜਮੈਂਟ ਵੱਲੋਂ ਤੁਹਾਨੂੰ ਭਰਪੂਰ ਜਿਹੜੀ ਕੋਆਪਰੇਸ਼ਨ ਮਿਲੇਗੀ। ਸੋ ਸਹੀ ਜਾਣਕਾਰੀ, ਸਹੀ ਤੁਹਾਨੂੰ ਜਿਹੜਾ ਵਿਸ਼ਾ ਹੈ ਉਹਦੇ ਸੰਬੰਧੀ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ, ਕਾਉਂਸਲਿੰਗ ਵੀ ਕੀਤੀ ਜਾਏਗੀ। ਸੋ ਤੁਸੀਂ ਇਸ ਕਾਲਜ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰਵਣ ਜੀ ਅੱਜ ਦੇ ਵਿਸ਼ੇ ਬਾਰੇ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਹੋਰ ਭਰਪੂਰ ਜਾਣਕਾਰੀ ਲੈ ਕੇ ਤੁਹਾਡੇ ਵਿਚਕਾਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ। Thank you.
Thank you.